ਮੇਰਾ ਇੱਕ ਸਟੋਰੀ ਕਰਨ ਦਾ ਰਿਕਾਰਡ ਕਰਨ ਦਾ ਇੱਕ ਸਟਾਈਲ ਹੋਰ ਸੀ ਹਾਂਜੀ ਮੈਂ ਨਾ ਆਪਣੀ ਮੋਟਰਸਾਈਕਲ ਘੜਦਾ ਸੀ ਘਰੋਂ ਹੂੰ ਤੇ ਮੈਨੂੰ ਇਹ ਨਹੀਂ ਸੀ ਪਤਾ ਮੈਂ ਜਾਣਾ ਕਿੱਧਰ ਉਹਨਾਂ ਨੇ ਕਿਹਾ ਕਿ ਮੈਨੂੰ ਉਹਦੋਂ ਅਹਿਸਾਸ ਹੋਇਆ ਇਹ ਮੁਸਲਮਾਨ ਔਰ ਸਿੱਖ ਇੱਕ ਅਲੱਗ ਨੇ ਇਹ ਹੋਰ ਮਜ਼ਬ ਦੇ ਲੋਗ ਨੇ ਅਸੀਂ ਹੋਰ ਮਜ਼ਬ ਦੇ ਲੋਗ ਸਾਡਾ ਪਿਆਰ ਇੰਨਾ ਗੂੜਾ ਸੀ ਕਿ ਸਾਨੂੰ ਇਹ ਨਹੀਂ ਸੀ ਪਤਾ ਚੱਲਦਾ ਕਿ ਇਹ ਕਿਹੜੇ ਮਜ਼ਬ ਦੇ ਨੇ ਅਸੀਂ ਐਵੇਂ ਰਲ ਮਿਲ ਕੇ ਰਹਿੰਦੇ ਸੀ ਉਸ ਵੇਲੇ ਲੋਗ ਮੁਹੱਬਤ ਨਾਲ ਪਿਆਰ ਨਾਲ ਇੱਕ ਦੂਸਰੇ ਦਾ ਦਿਲ ਜਿੱਤਦੇ ਸੀ ਤੇ ਹੁਣ ਅਸੀਂ ਕੀ ਕਰਦੇ ਆ ਅਸੀਂ ਚੰਗੀ ਗੱਡੀ ਚੰਗਾ ਅਲਬਾਸ ਚੰਗਾ ਓਧਾ ਲੈ ਕੇ ਫਿਰ ਆਕਰ ਚ ਰਹਿਣੇ ਅੱਗੇ ਫੇ ਅੱਛਾ ਭਾਜੀ ਹੁਣ ਨਸੀਬ ਤੋਂ ਨੇ ਜਰਾ ਤੁਹਾਡੇ ਮੈਂ ਥੋੜਾ ਜਿਆ ਨਾ ਜਿੰਨਾ ਤੁਸੀਂ ਸਫਰ ਕੀਤਾ ਹੈ ਹਲੇ ਤਾਈਂ ਹੂੰ ਪੰਜਾਬ ਉੱਤੇ ਜੀ ਜੀ ਉਹਦੀ ਗੱਲ ਕਰਾਂਗਾ ਕਿੰਨੇ ਵਰੇ ਹੋ ਗਏ ਨੇ ਮੈਨੂੰ ਜੀ 8 ਸਾਲ ਹੋ ਗਏ ਪੰਜਾਬੀ ਕਲਚਰ ਤੇ ਆਪਣੇ ਬਜ਼ੁਰਗਾਂ ਦੀਆਂ ਕਹਾਣੀਆਂ ਲੱਭਦੇ ਆਪਣੇ ਵਿਰਸੇ ਨਾਲ ਜੁੜੇ 8 ਸਾਲ 8 ਸਾਲ ਹੋ ਗਿਆ ਜੀ ਤੇ ਭਾਜੀ 8 ਵਰਿਆਂ ਚ ਕਿੰਨੀਆਂ ਕਹਾਣੀਆਂ ਲਬੀਆਂ 8 ਵਰਿਆਂ ਚ ਤਕਰੀਬਨ 600 ਦੇ ਕਰੀਬ ਮੈਂ ਪਾਰਟੀਸ਼ਨ ਸਟੋਰੀਆਂ ਰਿਕਾਰਡ ਕੀਤੀਆਂ ਮختلف ਪਿੰਡਾਂ ਜੇ ਤਸੀਲ ਜੜਾ ਵਾਲਾ ਮੈਂ ਸਾਰਾ ਪਰੋਲਿਆ ਉਸ ਤੋਂ ਬਾਅਦ ਸ਼ੇਖੂਪੁਰੇ ਦੀਆ ਫਰੂਕਾਬਾਦ ਏਰੀਆ ਪੂਰਾ ਸਾਡ ਇਧਰ ਤੱਕ ਮੈਂ ਗਿਆ ਲਾਲਪੁਰ ਗਿਆ ਆਪਣਾ ਸ਼ਾ ਕੋਟ ਉਧਰ ਸਾੰਗਲਾ ਤਕਰੀਬਨ ਕੋਈ ਪਿੰਡ ਮੇ ਕੋ ਬਚਿਆ ਹੋਗਾ ਜਿੱਥੇ ਮੈਂ ਬਜ਼ੁਰਗ ਰਿਕਾਰਡ ਨਹੀਂ ਕੀਤਾ ਯਾਨੀ ਕਿ ਹੁਣ ਪੰਜਾਬ ਨੂੰ ਆਪਣਾ ਪਿੰਡ ਪਛਾਉਣਾ ਪੈਂਦਾ ਤੁਹਾਡੇ ਕੋਲ ਇੱਕ ਬਾਜਵਾ ਜ਼ੈਨ ਬਾਜਵਾ ਸਾਹਿਬ ਇੱਕ ਜਿਹੜੀ ਮੇਰੀ ਪਾਰਟੀਸ਼ਨ ਸਟੋਰੀ ਮੇਰਾ ਜਿਹੜਾ ਰਿਕਾਰਡ ਕਰਨ ਦਾ ਇੱਕ ਸਟਾਈਲ ਸੀ ਲੈਦੇ ਚੜਦੇ ਪੰਜਾਬ ਚ ਬਹੁਤ ਸਾਰੇ ਲੋਕ ਜਿਹੜੀਆਂ ਸਟੋਰੀਆਂ ਰਿਕਾਰਡ ਕਰਦੇ ਆ ਇਹ ਸ਼ਾਮਲ ਧਾਮੀ ਸਾਹਿਬ ਨੇ ਉਧਰ ਹਾਂਜੀ ਹਾਂਜੀ ਆਪਣਾ ਉਸ ਤੋਂ ਬਾਅਦ ਬਲਵਿੰਦਰ ਸਿੰਘ ਪਖੋਗੀ ਸਾਹਿਬ ਵੀ ਕਰਦੇ ਰਹੇ ਰਿਕਾਰਡਿੰਗ ਤੇ ਚੜਦੇ ਲੈਂਦੇ ਪੰਜਾਬ ਚ ਨਾਸਰ ਕਿਸਾਨਾ ਸਾਹਿਬ ਨਾਸਰ ਜੇਲੋ ਸਾਹਿਬ ਸਾਣਾ ਭਾਈ ਢਿੱਲੋ ਭਾਈ ਨੇ ਹਾਂ ਕੇ ਆਮ ਚੋਹਾਨ ਸਾਹਿਬ ਲੇਕਿਨ ਮੇਰਾ ਇੱਕ ਸਟੋਰੀ ਕਰਨ ਦਾ ਰਿਕਾਰਡ ਕਰਨ ਦਾ ਇੱਕ ਸਟਾਈਲ ਹੋਰ ਸੀ ਹਾਂਜੀ ਮੈਂ ਨਾ ਆਪਣੀ ਮੋਟਰਸਾਈਕਲ ਕੱਢਦਾ ਹੀ ਘਰੋਂ ਹੂੰ ਤੇ ਮੈਨੂੰ ਇਹ ਨਹੀਂ ਸੀ ਪਤਾ ਮੈਂ ਜਾਣਾ ਕਿੱਧਰ ਮੇਰਾ ਇੱਕ ਆਈਡੀਆ ਨਹੀਂ ਸੀ ਮੈਂ ਸੜਕ ਤੇ ਮੋਟਰਸਾਈਕਲ ਕੱਢਣੀ ਅਚਾਨਕ ਜ਼ੇਨ ਬਣ ਜਾਣਾ ਕਿ ਯਾਰ ਇਸਪਿੰਡ ਵੜਨੇ ਆ ਅੱਜ ਇਸਪਿੰਡ ਜਾਣੇ ਤੇ ਯਕੀਨ ਕਰੋ ਇੱਕ ਨੀਅਤ ਸੀਗੀ ਇੱਕ ਅੰਦਰੋਂ ਸ਼ੌਕ ਸੀ ਇੱਕ ਲਗਨ ਸੀ ਰੱਬ ਦੀ ਜ਼ਾਤ ਨੇ ਮੇਰੀ ਮਦਦ ਕਰਦੀ ਸੀ ਮੈਂ ਜੂਹੀ ਪਿੰਡ ਦੇ ਇੰਟਰ ਹੀ ਹੁਣਾ ਅੰਦਰ ਤੇ ਮੈਨੂੰ ਪਿੰਡ ਦੇ ਨੁਕਰ ਤੇ ਕੋਈ ਬਾਬਾ ਲੱਭ ਜਾਣਾ ਬਜ਼ੁਰਗ ਵਾਹ ਤੇ ਮੈਂ ਉਹਨਾਂ ਦੇ ਕੋਲ ਮੋਟਰਸਾਈਕਲ ਡਕਣੀ ਮੈਂ ਕਹਿੰਨਾ ਬਾਬਾ ਜੀ ਪਾਰਟੀਸ਼ਨ ਦੇ ਬਾਰੇ ਕੋਈ ਕਹਾਣੀ ਉਹ ਬਜ਼ੁਰਗਾਂ ਨੇ ਨਾ ਥੋੜਾ ਘਰ ਰੋਣਾ ਫਿਰ ਦੱਸਣਾ ਯਾਰ ਮੇਰਾ ਆਪਣਾ ਫਿਰ ਉਹਨਾਂ ਅੱਗੇ ਹੋਰ ਦੋ ਤਿੰਨ ਬਜ਼ੁਰਗ ਦੱਸ ਦੇਣੇ ਤੇ ਮੈਂ ਇੱਕ ਐਤਵਾਰ ਦਾ ਦਿਨ ਮਕਸੂਸ ਕੀਤਾ ਹੁੰਦਾ ਬਾਕੀ ਦਿਨ ਕੰਮ ਕਰਨਾ ਦੇ ਬੱਚਿਆਂ ਦੀ ਰੋਟੀ ਖਵਾਣੀ ਹੁੰਦੀ ਸੀ ਉਹ ਵੀ ਜ਼ਰੂਰੀ ਤੇ ਉਹ 12 ਵਜੇ ਤੱਕ ਮੈਂ ਯਕੀਨ ਕਰੋ 4 5 ਰਿਕਾਰਡਿੰਗਾਂ ਕਰਕੇ ਘਰ ਆ ਜਾਂਦਾ ਸੀ ਵਾਹ ਤੇ ਪੂਰਾ ਹਫਤਾ ਉਹਨੂੰ ਫੇਰ ਐਡਿਟ ਕਰਦੇ ਰਹਿਣਾ ਉਹਨੂੰ ਅਪਲੋਡ ਕਰਦੇ ਰਹਿਣਾ ਤੇ ਯਕੀਨ ਕਰੋ ਕਿ ਜਿੰਨਾ ਪਾਰਟੀਸ਼ਨ ਦੀਆਂ ਸਟੋਰੀਆਂ ਰਿਕਾਰਡ ਕਰਕੇ ਮੈਂ ਮਜ਼ਾ ਲਿਆ ਮਜ਼ੇ ਤੋਂ ਮੁਰਾਦ ਕਿ ਨਵੇਂ-ਨਵੇਂ ਪਿੰਡ ਵੇਖੇ ਨਵੀਆਂ-ਨਵੀਆਂ ਗੱਲਾਂ ਸੁਣੀਆਂ ਨਵੇਂ-ਨਵੇਂ ਰਵਾਜਾਂ ਦੇ ਬਾਰੇ ਪਤਾ ਲੱਗਾ ਹਾਂ ਜੀ ਉਸ ਵੇਲੇ ਹੁਣ ਦੇਖੋ ਨਾ ਫਨੀ ਚੀਜ਼ਾਂ ਵੀ ਮਿਲੀਆਂ ਪੁਰਾਣੇ ਵਕਤ ਦਾ ਭੋਲਾਪਨ ਵੀ ਮਿਲਿਆ ਕਿ ਲੋਕ ਕਿੱਡੇ ਭੋਲੇ ਸੀ ਕਿੱਡਾ ਸਾਦਾ ਦੌਰ ਸੀ ਤੇ ਉਹ ਅੱਜ ਮੈਂ ਅਲਹਮਦੁਲਿਲਾ ਮੈਨੂੰ ਫਖਰ ਆ ਕਿ ਜਿਹੜੀ ਅੱਜ ਦੀ ਯੂਥ ਆ ਜਿਹੜੀ ਟਿਕਟੌਕ ਨਾਲ ਲੱਗੀ ਮੋਬਾਈਲ ਨਾਲ ਲੱਗੀ ਉਹਨਾਂ ਨੂੰ ਮੈਂ ਦੱਸ ਸਕਦਾ ਕਿ ਸਾਡੇ ਵੱਡਿਆਂ ਦਾ ਅਸਲ ਕੀ ਸੀ ਅਸਲ ਕੀ ਸੀ ਅੱਛਾ ਭਾਜੀ ਤੁਸੀਂ ਕਿਉਂਕਿ ਇੰਨੀਆਂ ਕਹਾਣੀਆਂ ਕਵਰ ਕੀਤੀਆਂ ਲੋਕਾਂ ਨੇ ਤੁਹਾਨੂੰ ਦੱਸਿਆ ਬਜ਼ੁਰਗਾਂ ਨੇ ਵੰਡ ਦੀ ਗੱਲ ਦੱਸਤੀ ਕਿ ਕਿਵੇਂ ਅਸੀਂ ਉੱਥੋਂ ਇੱਧਰ ਆਏ ਜਾਂ ਜਿਹੜੇ ਇੱਥੋਂ ਉੱਧਰ ਗਏ ਉਹਨਾਂ ਬਾਰੇ ਵੀ ਤੁਸੀਂ ਪੁੱਛਿਆ ਇਹ ਦੱਸੋ ਕਿ ਤੁਸੀਂ ਵੰਡ ਤੋਂ ਪਹਿਲਾਂ ਦਾ ਪੰਜਾਬ ਕਿਵੇਂ ਵੇਖਦੇ ਹੋ ਤੇ ਵੰਡ ਤੋਂ ਬਾਅਦ ਹੋਣ ਦਾ ਪੰਜਾਬ ਕਿਵੇਂ ਵੇਖਦੇ ਹੋ ਇਹਦੇ ਬਾਰੇ ਦੱਸੋ ਜਿਹੜਾ ਵੰਡ ਤੋਂ ਪਹਿਲੇ ਦਾ ਪੰਜਾਬ ਸੀ ਨਾ ਉਹ ਬੜਾ ਇੱਕ ਪਿਆਰ ਔਰ ਮੁਹੱਬਤ ਵਾਲਾ ਪੰਜਾਬ ਸੀ ਭੋਲਾ ਭੋਲੇ ਜੀ ਉੱਥੇ ਫਿਰ ਇਹ ਗੱਲ ਆ ਜਾਂਦੀ ਹੈ ਕਿ ਵੰਡ ਕਿਉਂ ਪਈ ਵੰਡ ਕਿਉਂ ਪਈ ਉਦੋਂ ਲੋਕ ਭੋਲੇ ਸੀ ਹੂੰ ਉਸ ਵੇਲੇ ਲੋਕ ਮੁਹੱਬਤ ਨਾ ਇੱਕ ਦੂਜੇ ਨੂੰ ਜਿੱਤਦੇ ਸੀ ਜਿਵੇਂ ਕਿ ਮੈਂ ਇੱਕ ਦਫਾ ਇੱਕ ਜਗਾ ਤੇ ਸਟੋਰੀ ਸੁਣਾਈ ਸੀ ਫਿਲਮ ਐਕਟਰ ਦਮਿੰਦਰ ਸਾਹਿਬ ਦੀ ਹਾਂਜੀ ਕਿ ਉਹ ਪਾਰਟੀਸ਼ਨ ਦੇ ਵਿੱਚ ਜਦੋਂ ਉਹਨਾਂ ਦੇ ਦੋਸਤ ਮਾਸਟਰ ਅਬਦੁਲ ਜਬਾਰ ਹਨੀਫ ਰੁਕਨਦੀਨ ਇਹ ਪੰਜ ਛੇ ਨਾਂ ਉਹਨਾਂ ਨੇ ਲਏ ਉਹਨਾਂ ਦਾ ਇੱਕ ਜੁਮਲਾ ਉਹ ਮੇਰੇ ਅੰਦਰ ਅੱਜ ਵੀ ਮੇਰੇ ਲੂੰ ਕੰਡੇ ਖੜੇ ਕਰ ਦਿੰਦਾ ਕਿ ਜਦੋਂ ਪਾਰਟੀਸ਼ਨ ਹੋਈ ਮਾਸਟਰ ਰੁਕਨਦੀਨ ਅਬਦੁਲ ਜਬਾਰ ਹਨੀਫ ਜਿਹੜੇ ਦਮਿੰਦਰ ਸਾਹਿਬ ਦੇ ਜਿਹੜੇ ਕਰੀਬਤਰ ਲੋਕ ਸੀਗੇ ਮੁਸਲਮਾਨ ਉਹ ਜਦੋਂ ਜਾਣ ਲੱਗੇ ਤੇ ਦਮਿੰਦਰ ਸਾਹਿਬ ਨੇ ਮਾਸਟਰ ਰੁਕਨਦੀਨ ਸਾਹਿਬ ਦੇ ਗੱਡੇ ਅੱਗੇ ਖਲੋ ਕੇ ਕਿਹਾ ਮਾਸਟਰ ਰੁਕਨਦੀਨ ਸਾਹਿਬ ਹੁਣ ਹਣ ਕਿ ਮਾਸਟਰ ਜੀ ਤੁਸੀਂ ਕਿੱਥੇ ਚੱਲੇ ਜੇ ਕਪੜਾ ਸਮਾਨ ਲੱਦਿਆ ਕਾਹਤੋਂ ਚੱਲੇ ਜੇ ਤੇ ਮਾਸਟਰ ਰੁਕਨਦੀਨ ਸਾਹਿਬ ਨੇ ਕਿਹਾ ਕਿ ਪੁੱਤਰ ਪਾਕਿਸਤਾਨ ਬਣ ਗਿਆ ਅਸੀਂ ਉੱਥੇ ਚੱਲੇ ਜੇ ਫਤਿਹਿੰਦਰ ਸਾਹਿਬ ਕਹਿੰਦੇ ਮੈਂ ਉਹਨਾਂ ਨੇ ਪੁੱਛਿਆ ਕਿ ਤੁਸੀਂ ਪਾਕਿਸਤਾਨ ਬਣਿਆ ਚੱਲੇ ਕਿਉਂ ਕਹਿੰਦਾ ਪੁੱਤ ਅਸੀਂ ਮੁਸਲਮਾਨ ਆ ਸਾਡਾ ਮੁਲਕ علیحدਾ ਬਣ ਗਿਆ ਤੇ ਧਮੀਂਦਰ ਸਾਹਿਬ ਦੀ ਉਹ ਜਿਹੜਾ ਆੜਾ ਜੁਮਲਾ ਇੱਕ ਬੜੇ ਕੀਮਤੀ ਜੁਮਲਾ ਉਹਨਾਂ ਨੇ ਉੱਥੇ ਕਿਹਾ ਉਸ ਵੀਡੀਓ ਦੇ ਵਿੱਚ ਉਹਨਾਂ ਨੇ ਕਿਹਾ ਕਿ ਮੈਨੂੰ ਉਹਦੋਂ ਅਹਿਸਾਸ ਹੋਇਆ ਕਿ ਮੁਸਲਮਾਨ ਔਰ ਸਿੱਖ ਇੱਕ ਅਲੱਗ ਨੇ ਇਹ ਹੋਰ ਮਜ਼ਹਬ ਦੇ ਲੋਗ ਨੇ ਅਸੀਂ ਹੋਰ ਮਜ਼ਹਬ ਦੇ ਲੋਗ ਸਾਡਾ ਪਿਆਰ ਇੰਨਾ ਗੂੜਾ ਸੀ ਕਿ ਸਾਨੂੰ ਇਹ ਨਹੀਂ ਸੀ ਪਤਾ ਚੱਲਦਾ ਕਿ ਇਹ ਕਿਹੜੇ ਮਜ਼ਹਬ ਦੇ ਨੇ ਅਸੀਂ ਐਵੇਂ ਰਲ ਮਿਲ ਕੇ ਰਹਿੰਦੇ ਸੀ ਤੇ ਹੁਣ ਤਾਂ ਹਾਲਾਤ ਇਹ ਬਣ ਗਿਆ ਬਾਜਵਾ ਸਾਹਿਬ ਕੇ ਅਸੀਂ ਇੱਕ ਮੁਸਲਮਾਨ ਹੋ ਕੇ ਰਲ ਕੇ ਨਹੀਂ ਰਹਿ ਸਕਦੇ ਰਲ ਕੇ ਨਹੀਂ ਰਹਿੰਦੇ ਦੋ ਸੱਕੇ ਭਰਾ ਨਹੀਂ ਇਕੱਠੇ ਰਹਿੰਦੇ ਪਾਜੀ ਘਰ ਚ ਤੇ ਖੂਨੀ ਰਿਸ਼ਤੇ ਆ ਤਰੇਡ ਆ ਗਈ ਉਸ ਵੇਲੇ ਦੇ ਪੰਜਾਬ ਚ ਇੱਕ ਮੁਹੱਬਤ ਸੀ ਅਹਿਸਾਸ ਸੀ ਹੁਣ ਪੁਰਾਣੇ ਪੰਜਾਬ ਦੀ ਗੱਲ ਮੈਂ ਤੁਹਾਨੂੰ ਕਰਦਾ ਚੱਲਾਂ ਅੰਬਰਸਰ ਦੇ ਲਾਗੇ ਇੱਕ ਪਿੰਡ ਸੀ ਇੱਕ ਸਰਦਾਰ ਸੀ ਜੀ ਉਹਨਾਂ ਵੱਟ ਤੇ ਤੁਰਿਆ ਹੋਵੇ ਤੇ ਉਹਦੇ ਪਿੰਡ ਮੁਸੀਬਰਾਦਰੀ ਉਹਨਾਂ ਦੇ ਬੱਚੀ ਦੀ ਸ਼ਾਦੀ ਸੀ ਪਿੰਡ ਥੋੜਾ ਗੱਲ ਲੱਗੇ ਸੀ ਅੱਛਾ ਤੇ ਉਹਨਾ ਜਾਂਜੀ ਜਿਹੜੇ ਸਨ ਨਾ ਪਿੰਡ ਦੇ ਪਿੰਡ ਜਿਹੜੇ ਆਏ ਸੀ ਹੂੰ ਹੂੰ ਉਹ ਖਾਣਾ ਖਾ ਕੇ ਰੋਟੀ ਟੁੱਕਰ ਖਾ ਕੇ ਨਾ ਬੱਟਾ ਦੇ ਲੋਕੀ ਸਫਰ ਕਰਦੇ ਸੀ ਹਾਂਜੀ ਹੁਣ ਤਾਂ ਸੜਕਾਂ ਬਣ ਗਈਆਂ ਗੱਡੀਆਂ ਆ ਗਈਆਂ ਉਹ ਲੋਕੀ ਬੱਟੇ ਵੱਟ ਤੁਰਦੇ ਸੀ ਬੜਾ ਮਜ਼ਾ ਹੁੰਦਾ 15 15 20 20 ਜਾਣੇ ਇਕੱਠੇ ਹੋ ਕੇ ਜਾਣਾ ਗੱਪਾਂ ਮਾਰਦੇ ਜਾਣਾ ਤੇ ਉਹ ਜਦੋਂ ਨਾ ਉਹ ਵੱਟੇ ਵੱਟ ਤੁਰੇ ਜਾਂਦੇ ਪਿੰਡ ਦਾ ਲੰਬੜਦਾਰ ਉਹ ਸੀ ਸਰਦਾਰ ਅੱਛਾ ਉਹ ਮਸੀਬ ਬਰਾਦਰੀ ਦੇ ਲੋਕ ਖਾਣਾ ਟੁੱਕਰ ਪਾਣੀ ਚੱਕ ਕੇ ਆਪਣੇ ਪਿੰਡ ਨੂੰ ਜਾ ਰਿਹਾ ਕੇ ਚਲੋ ਜੰਜ ਬਾਅਦ ਆਂਦੀ ਫਿਰੇਗੀ ਆਪਾਂ ਰੋਟੀ ਚ ਪਾਣੀ ਖਾ ਲਿਆ ਘਰ ਚਲਦੇ ਹਾਂ ਹੁਣ ਆਪਸ ਚ ਨਾ ਉਹ ਗੱਲਾਂ ਕਰਦੇ ਆ ਰਹੇ ਕਿ ਯਾਰ ਕੋ ਟੁੱਕਰ ਏਡਾ ਕੋ ਵਧੀਆ ਨਹੀਂ ਸੀ ਕੋਈ ਸਵਾਦ ਨਹੀਂ ਆਇਆ ਅੱਛਾ ਉਧਰ ਪਿੰਡ ਦਾ ਲੰਬੜਦਾਰ ਸਰਦਾਰ ਜਿਹੜਾ ਸੀ ਉਹਨੇ ਦੇਖਿਆ ਕਿ ਪਿੰਡ ਦੇ ਸਾਡੇ ਪਿੰਡ ਦੇ ਪਰੋਣੇ ਆ ਜਾਂਜੀ ਆ ਉਹ ਵਟ ਛੱਡ ਕੇ ਆਪਸ ਪੈੜੀ ਚ ਉਤਰ ਕੇ ਉਹਨਾਂ ਨੂੰ ਰਾਹ ਦੇ ਰਿਆ ਆਹਾ ਤੇ ਦੇਖੋ ਪਿੰਡ ਦਾ ਲੰਬੜਦਾਰ ਪਰੋਣਿਆਂ ਦਾ ਕਿੰਨਾ ਇhtਰਾਮ ਅਦਬ ਉਹਨੇ ਰਾਹ ਛੱਡਤਾ ਵਟ ਛੱਡ ਕੇ ਰਾਹ ਦਿੱਤਾ ਕਿ ਨਹੀਂ ਸਾਡੇ ਪਿੰਡ ਦੇ ਪਰੋਣੇ ਆ ਜਾਂਜੀਏ ਪਰੋਣੇ ਆ ਉਹ ਜਦੋਂ ਉਹਨਾਂ ਨੇ ਗੱਲ ਕੀਤੀ ਕਿ ਯਾਰ ਪਿੰਡ 'ਚ ਅਸੀਂ ਗਏ ਟੁੱਕਰ ਪਾਣੀ ਵਧੀਆ ਨਹੀਂ ਮਿਲਿਆ ਜਾਂਜ ਤੱਕ ਹੋਰਾਂ ਜਗ੍ਹਾ ਵੀ ਖਾਦਾ ਖਾਣਾ ਲੇਕਿਨ ਸਵਾਦ ਕੋਈ ਨਹੀਂ ਆਇਆ ਉਹ ਨੰਬਰਦਾਰ ਨੇ ਕਿਹਾ ਉਸਨੇ ਸਰਦਾਰ ਨੇ ਔ ਰੁਕਿਓ ਰੁਕਿਓ ਹਾਂ ਹਾਂ ਕਿੱਧਰ ਜਾ ਰਹੇ ਹੋ ਉਹਨਾਂ ਨੇ ਗਾਇ ਸਰਦਾਰ ਜੀ ਫਲਾਨਾ ਪਿੰਡ ਨਹੀਂ ਬਟਾਲੇ ਲੱਗੇ ਉੱਥੋਂ ਅਸੀਂ ਆਏ ਤੁਹਾਡੇ ਪਿੰਡ ਵਿਆਹ ਹੋਣਾ ਆਏ ਸੀ ਫਲਾਨਾ ਮਸੀਹ ਉਹਦੀ ਬੱਚੀ ਦੇ ਸ਼ਾਦੀ ਅਸੀਂ ਬਰਾਤੀਆਂ ਜਾਂਜੀਆਂ ਆ ਉਹ ਸਰਦਾਰ ਜੀ ਕਹਿੰਦੇ ਟੁੱਕਰ ਦੀ ਗੱਲ ਹੋਉਂਦੀ ਸ਼ਕਰੰਦੇ ਕਹਿੰਦੇ ਆਹ ਟੁੱਕਰ ਕੋ ਐਡਾ ਜਵਦੀ ਆਣੀ ਮਿਲਿਆ ਉਹਦੀ ਗੱਲ ਕਰਦੇ ਸੀ ਹੂੰ ਹੂੰ ਸਰਦਾਰ ਜੀ ਕਹਿੰਦੇ ਵਾਪਸ ਮੁੜੋ ਅੱਛਾ ਉਹਨਾਂ ਜਾਂਜੀਆਂ ਨੂੰ ਸਰਦਾਰ ਹਣੀ ਕਹਿੰਦੇ ਤੁਸੀਂ ਵਾਪਸ ਮੁੜੋ ਪਿੰਡ ਦੀ ਤਰਫ ਹੂੰ ਉਹ ਬੰਦੇ ਕਹਿੰਦੇ ਹੈ ਕਿ ਸਰਦਾਰ ਜੀ ਅਸੀਂ ਕਿਉਂ ਮੁੜੀਏ ਹੂੰ ਉਹਨੇ ਕਹਾਂ ਫਿਰ ਸਰਦਾਰ ਕਹਿੰਦਾ ਅਗਰ ਤੁਸੀਂ ਨਹੀਂ ਮੁੜਨਾ ਨਾ ਹੂੰ ਮੈਂ ਪਿੰਡ ਦਾ ਲੰਬੜਦਾਰ ਮੈਂ ਚੱਲਾਂ ਉਸ ਵੇਲੇ ਸਰਪੰਚ ਕਹਿੰਦੇ ਨਾ ਹਾਂਜੀ ਮੈਂ ਪਿੰਡ ਦਾ ਸਰਪੰਚ ਹਾਂ ਮੈਂ ਪਿੰਡ ਜਾਣਾ ਤੇ ਮੈਂ ਉਹ ਕੁੜੀ ਨੂੰ ਨਹੀਂ ਤੋਰਨ ਦੇਣਾ ਤੁਸੀਂ ਜਾਣਾ ਤੇ ਚਲੋ ਮੇਰੇ ਨਾਲ ਤੁਹਾਨੂੰ ਜਾਣਾ ਪੈਣਾ ਵਾਪਸ ਉਹ ਬੰਦੇ ਤਿੰਨੇ ਚੋਵੇਂ ਪੰਜੇ ਜਿਹੜੇ ਬੰਦੇ ਆਪਸ ਗੱਲਾਂ ਕਰਨਾ ਪਏਗੇ ਯਾਰ ਤੂੰ ਨਾ ਹੀ ਗੱਲ ਕਰਦਾ ਟੁੱਕਰ ਚੰਗਾ ਨਹੀਂ ਮਿਲਿਆ ਨਵਾਂ ਪੈਂਡਾ ਪੈ ਗਿਆ ਨਵਾਂ ਪੈਂਡਾ ਪੈ ਗਿਆ ਨਵੇਂ ਨਵੀਂ ਪੀਂਗ ਜ ਨਵੇਂ ਰੋਲੇ ਚ ਪੈ ਗਏ ਉਹ ਕਹਿੰਦੇ ਬੰਦੇ ਵਾਪਸ ਮੁੜੇ ਲੰਬੜਦਾਰ ਕਹਿੰਦਾ ਤੁਸੀਂ ਪਹੁੰਚੋ ਉੱਥੇ ਤੇ ਮੈਂ ਵੀ ਆ ਰਿਹਾ ਜਿੱਥੇ ਜੰਜ ਗਏ ਉਹ ਨਾ ਬੰਦੇ ਜਾ ਕੇ ਉਹ ਜਿੰਨਾ ਘਰ ਵਿਆਹਣ ਆਏ ਸੀ ਮੁੰਡੇ ਨੂੰ ਆਪਣੇ ਨੂੰ ਹੂੰ ਉਹਨਾਂ ਦੇ ਲੜਕੀ ਦੇ ਬਾਪ ਨੂੰ ਜਾ ਕੇ ਦੱਸੇ ਕਿ ਤੁਹਾਡੇ ਪਿੰਡ ਦਾ ਸਰਪੰਚ ਜਣਾ ਉਹਨੇ ਸਾਨੂੰ ਮੋੜ ਦਿੱਤਾ ਉਹਨੇ ਕਿ ਆ ਵਾਪਸ ਚਲੋ ਤੇ ਮੈਂ ਵੀ ਹੋਣਾ ਅੱਛਾ ਉਹ ਕਹਿੰਦੇ ਪਤਾ ਨਹੀਂ ਹੁਣ ਕੀ ਗੱਲ ਹੋਣੀ ਆ ਪਤਾ ਨਹੀਂ ਕੀ ਵਜ੍ਹਾ ਕੀ ਇਹ ਰੋਲਾ ਕੀ ਐਸ ਗੱਲ ਦੇ ਵਿੱਚ ਸਾਨੂੰ ਮੋੜਿਆ ਕਿਉਂ ਸਰਪੰਚ ਸਾਹਿਬ ਆਪ ਵਿੱਚ ਪੈ ਗਏ ਨੇ ਆਪ ਆ ਪੈ ਗਏ ਨੇ ਆਖਰ ਅਸੀਂ ਕਹਿ ਕੀ ਦਿੱਤਾ ਐਡਾ ਪਿੰਡ ਦੀ ਕਿਹੜੀ ਗੱਲ ਕਰਦੀ ਉਹ ਜਦੋਂ ਸਰਪੰਚ ਸਾਹਿਬ ਉੱਥੇ ਨਾ ਉਹ ਜਾਂਜਾਲੇ ਘਰ ਆਏ ਜਿੱਥੇ ਬਰਾਤ ਆਈ ਸੀ ਜਾਂਜੀ ਸਾਰੇ ਇਕੱਠੇ ਹੋਏ ਕੁੜੀ ਵਾਲੇ ਵੀ ਇਕੱਠੇ ਕੁੜੀ ਦਾ ਬਾਪ ਵੀ ਉਨੇ ਪੁੱਛਿਆ ਕੁੜੀ ਦੇ ਬਾਪ ਨੇ ਕਿ ਸਰਦਾਰ ਜੀ ਕੀ ਗਲਤੀ ਹੋਈ ਸਾਡੇ ਪਰੋਣਿਆਂ ਕੋ ਗੱਲ ਕਰਤੀ ਉਹਨਾਂ ਨੇ ਜਿਹੜਾ ਤੁਸੀਂ ਉਹਨੂੰ ਮੋੜ ਕੇ ਲਿਆਏ ਹੂੰ ਹੂੰ ਉਹਨੇ ਕਿਹਾ ਗਲਤੀ ਸਰਦਾਰ ਜੀ ਕਹਿੰਦੇ ਗਲਤੀ ਤੇ ਕੋ ਇਹਨਾ ਕੋ ਨਹੀਂ ਹੋਈ ਤੇ ਕੋ ਹੋਈ ਹੈ ਅੱਛਾ ਉਹ ਕਹਿੰਦਾ ਸਰਦਾਰ ਜੀ ਦੱਸੋ ਕੀ ਗਲਤੀ ਹੋਈ ਉਹ ਕਹਿੰਦੇ ਤੂੰ ਆਪਣੀ ਧੀ ਦਾ ਵਿਆਹ ਰੱਖਿਆ ਤੇ ਮੈਨੂੰ ਕਿਉਂ ਨਹੀਂ ਦੱਸਿਆ ਤੇਰੇ ਘਰ ਟੁੱਕਰ ਚੰਗਾ ਨਹੀਂ ਸੀ ਤੇ ਮੈਨੂੰ ਕਿਉਂ ਨਹੀਂ ਦੱਸਿਆ ਤੇ ਹੁਣ ਛਾਂ ਅ ਕੱਲ ਜਾਂ ਜਿੱਥੇ ਰਹਿਣੀ ਹੈ ਅੱਛਾ ਤੇ ਮੇਰੇ ਘਰ ਡੰਗਰ ਖਲੋਤੇ ਬੱਕਰੇ ਵੀ ਖੜੇ ਆ ਜਨਵਰੀ ਵੀ ਖੜੇ ਖੋਲ ਕੇ ਲਿਆਓ ਇਹਨਾਂ ਨੂੰ ਪਕਾਓ ਪਕਾ ਕੇ ਇਹਨਾਂ ਨੂੰ ਚੰਗੀ ਤਰ੍ਹਾਂ ਜਾਂਜ ਨੂੰ ਦੋ ਦਿਨ ਰੱਜ ਕੇ ਚੰਗੀ ਰੋਟੀ ਖਵਾਣੀ ਸੁਥਰੀ ਤੇ ਫੇ ਆ ਕੇ ਮੈਂ ਖੁਦ ਧੀ ਨੂੰ ਤੋੜਨਾ ਆਪਣੀ ਨੂੰ ਪਿੰਡ ਦੀ ਨੂੰ ਵਾਹ ਤੇ ਉਹ ਕਹਿੰਦੇ ਸਾਡੇ ਫਿਰ ਉਹ ਲੰਬੜਦਾਰ ਉਹ ਸਰਦਾਰ ਜੀ ਕਹਿੰਦੇ ਕਿ ਸਾਡੇ ਪਿੰਡ ਦੇ ਉੱਤੇ ਇੱਕ ਹਮੇਸ਼ਾ ਗੱਲ ਲਿਖੀ ਜਾਣੀ ਸੀ ਕਿ ਫਲਾਹ ਦੇ ਪਿੰਡ ਫਲਾਉਥੇ ਸਰਪੰਚ ਸੀਗਾ ਉਹਦੇ ਪਿੰਡ ਬਰਾਤ ਗਈ ਉਹਨਾਂ ਟੁੱਕਰ ਚੰਗਾ ਨਹੀਂ ਮਿਲਿਆ ਹਾਂਜੀ ਤੇ ਉਹ ਲੋਗ ਐ ਸੇ ਸੀ ਲੇਕਿਨ ਉਹਨਾਂ ਗੱਲ ਫਿਰ ਵੀ ਲਿਖੀ ਗਈ ਹਾਂਜੀ ਹਾਂਜੀ ਲੇਕਿਨ ਉਹਦੇ ਅੱਖਰ ਬਿਲਕੁਲ ਹੀ ਬਦਲ ਗਏ ਚੰਗੀਆਂ ਚੰਗੀ ਗੱਲ ਹੋ ਗਈ ਫਿਰ ਕਿ ਯਾਰ ਉਹ ਸਰਦਾਰ ਨੂੰ ਗੱਲ ਲੱਗੀ ਏ ਉਹ ਸਰਪੰਚ ਸੀਦੇ ਉਹਨੇ ਪੂਰੀ ਜੰਜ ਵਾਪਸ ਮੋੜ ਲਈ ਕਿ ਨਹੀਂ ਭਈ ਜਿਉਂ ਤੀਕਰ ਸੀ ਤੁਹਾਨੂੰ ਚੰਗੀ ਤਰ੍ਹਾਂ ਰਜਾ ਨਹੀਂ ਦਿੰਦੇ ਅਸੀਂ ਨਹੀਂ ਟੋਰਾਂਗੇ ਤੇ ਉਹ ਬਾਜਵਾ ਸਾਹਿਬ ਤੁਸੀਂ ਗੱਲ ਕਰਦੇ ਆ ਉਹ ਸਵੇਲੇ ਤੇ ਅੱਜ ਦੇ ਵੇਲੇ ਦੀ ਉਹ ਉਸ ਵੇਲੇ ਲੋਗ ਮੁਹੱਬਤ ਨਾਲ ਪਿਆਰ ਨਾਲ ਇੱਕ ਦੂਸਰੇ ਦਾ ਦਿਲ ਜਿੱਤਦੇ ਸੀ ਤੇ ਹੁਣ ਅਸੀਂ ਕੀ ਕਰਦੇ ਆ ਅਸੀਂ ਚੰਗੀ ਗੱਡੀ ਚੰਗਾ ਲਿਬਾਸ ਚੰਗਾ ਓਧਾ ਲੈ ਕੇ ਫਿਰ ਆਕਰ ਚ ਰਹਿਣੇ ਅੱਗੇ ਫੇ ਆਕਰ ਚ ਰਹਿ ਕੇ ਕਹਿੰਨੇਗਾ ਅਸੀਂ ਲੋਕਾਂ ਨੂੰ ਜਿੱਤ ਲਾਂਗੇ ਇੰਜ ਨਹੀਂ ਜਿੱਤਦੇ ਤੁਸੀਂ ਹਮ ਉਸ ਵੇਲੇ ਰੋਗ ਜਿੱਤਦੇ ਹਮੇਸ਼ਾ ਮੁਹੱਬਤ ਔਰ ਪਿਆਰ ਨਾਲ ਜਿੱਤਿਆ ਜਾਂਦਾ ਜੀ